ਜੇ ਸਾਡੇ ਕੋਲ ਪੈਸਾ ਹੁੰਦਾ, ਮੇਰੀ ਬੇਟੀ ਅੱਜ ਘਰੇ।
ਜ਼ਮਾਨਤਾਂ ਕਰਾ ਲਈਆਂ ਨੇ, ਮਤਲਬ ਦੋ ਤਿੰਨ ਜਣੇ ਰਹਿੰਦੇ ਨੇ, ਉਹ ਵੀ ਗ੍ਰਿਫਤਾਰ ਕਰ ਲਵਾਂਗੇ। ਪਰ ਅਸੀਂ ਕਿਹਾ ਸਾਨੂੰ ਤਾਂ ਲੜਕੀ ਵਾਪਸ ਚਾਹੀਦੀ, ਸਾਨੂੰ ਹੋਰ ਕੋਈ ਕੁਛ ਨਹੀਂ ਚਾਹੀਦਾ ਸਾਨੂੰ।
ਮਰਦੇ ਅੱਜ ਪਰਿਵਾਰ ਜਿਹੜਾ ਆ ਕੇ ਹੋਰ ਕੋਈ ਚਾਰਾ ਨਾ ਵੇਖਦੇ ਹੋਏ ਕੋਰਟਾਂ 'ਚ ਵੀ ਖੱਜਲ ਖੁਆਰ ਹੋ ਗਿਆ। ਗਰੀਬ ਪਰਿਵਾਰ ਏ। ਅੱਜ ਅਖੀਰ ਨੂੰ ਉਹ ਜਿਹੜਾ ਪਰਿਵਾਰ ਏ ਆਪਦੇ ਰਿਸ਼ਤੇਦਾਰਾਂ ਨੂੰ ਲੈ ਕੇ ਆ ਇਨਸਾਫ ਦੀ ਮੰਗ ਨੂੰ ਲੈ ਕੇ ਵੀ ਸਾਡੀ ਛੋਟੀ ਬੱਚੀ ਏ, ਪੰਦਰਾਂ ਸਾਲ ਦੀ ਬੱਚੀ ਏ, ਉਹਨੂੰ ਵਰਗਲਾ ਕੇ ਕੋਈ ਮੁੰਡਾ ਲੈ ਗਿਆ ਤੇ ਉਹਨੂੰ ਘੱਟੋ ਘੱਟ ਸਾਡਾ ਬੱਚਾ ਤਾਂ ਸਾਨੂੰ ਵਾਪਸ ਕਰਾਇਆ ਜਾਵੇ।
ਡੀਐਸਪੀ ਸਾਹਿਬ ਨੂੰ ਮਿਲੇ ਆ ਤੇ ਡੀਐਸਪੀ ਨੇ ਇਹ ਕਿਹਾ ਵੀ ਗਿਆਰਾਂ ਬੰਦਿਆਂ ਤੇ ਪਰਚਾ ਕੀਤਾ ਸੀ ਤੇ ਅੱਠ ਅਸੀਂ ਫੜ ਲਏ ਨੇ ਤੇ ਤਿੰਨ ਰਹਿ ਗਏ ਨੇ। ਤੇ ਬਾਕੀ ਕੁੜੀ ਬਾਰੇ ਅਸੀਂ ਗੱਲ ਕੀਤਾ ਵੀ ਚਲੋ ਮੇਨ ਦਿਨ ਘਰ ਦੇ ਕਹਿੰਦੇ ਸਾਨੂੰ ਕੁੜੀ ਚਾਹੀਦੀ ਏ, ਪਰਚੇ ਚਲੋ ਜਿਹੜੇ ਹੋ ਗਏ ਹੋ ਗਏ, ਜਿਹੜੇ ਫੜ ਲਏ ਫੜਾ ਲਏ, ਸਾਡੀ ਕੁੜੀ ਕਿਉਂ ਨਹੀਂ ਘਰੇ ਆ ਰਹੀ?
ਅ, ਉਹਨਾਂ ਦੁਆਰਾ ਕਹਿਣਾ ਹੈ ਕਿ ਕੋਈ ਸੰਤੁਸ਼ਟ ਕਾਰਵਾਈ ਜਾਂ ਮੁਖੀ, ਜਿਹੜਾ ਮੇਨ ਮੁਖੀ ਹੈ, ਦੋਸ਼ੀ ਹੈ, ਉਹ ਫੜਿਆ ਨਹੀਂ ਜਾ ਰਿਹਾ।
ਦੇਖੋ ਜੀ, ਉਹੀ ਫੜਿਆ ਗਿਆ ਤਾਂ ਮਸਲਾ ਹੀ ਹੱਲ ਹੋ ਜਾਣਾ।
ਜੀ।
ਲੜਕੀ ਆਪਣੇ ਬਾਪ ਨੂੰ ਮੈਸੇਜ ਕਰਦੀ ਹੈ ਇੰਸਟਾਗ੍ਰਾਮ ਤੇ ਕਿ ਮੈਂ ਜਿੱਥੇ ਵੀ ਹਾਂ ਖੁਸ਼ ਹਾਂ, ਵਧੀਆ ਰਹਿ ਰਹੀ ਹਾਂ ਤੇ ਮੈਂ ਘਰੇ ਆ ਵੀ ਜਾਊਂਗੀ, ਪਰ ਤੁਸੀਂ ਇਹ ਜਿਹੜਾ ਪਰਚਾ ਕਰਾਇਆ ਇਹਨੂੰ ਕੈਂਸਲ ਕਰਾ ਦਿਓ ਤੇ ਮੈਂ ਤੁਹਾਡੇ ਨਾਲ ਗੱਲ ਨਹੀਂ ਕਰਨੀ।
ਜੀ। ਜੀ।
ਆਪਣੀ ਹੀ ਧੀ ਨੂੰ ਘਰ ਵਾਪਸ ਲਿਆਉਣ ਦੇ ਲਈ ਪਿਛਲੇ ਇੱਕ ਸਾਲ ਤੋਂ ਦਰ-ਦਰ ਦੀਆਂ ਠੋਕਰਾਂ ਖਾ ਰਹੇ ਮਾਤਾ-ਪਿਤਾ ਨੇ ਆਖਰਕਾਰ ਜਲਾਲਾਬਾਦ ਡੀਐਸਪੀ ਦਫ਼ਤਰ ਦੇ ਬਾਹਰ ਲਗਾ ਦਿੱਤਾ ਧਰਨਾ। ਜਾਣਕਾਰੀ ਮੁਤਾਬਕ ਪੀੜਤ ਮਾਤਾ-ਪਿਤਾ ਨੇ ਦੱਸਿਆ ਹੈ ਕਿ ਉਹਨਾਂ ਦੀ ਲੜਕੀ ਦੀ ਉਮਰ ਕੇਵਲ ਪੰਦਰਾਂ ਸਾਲ ਹੈ, ਜੋ ਕਿ ਨਾਬਾਲਗ ਹੈ, ਜਿਸ ਨੂੰ ਇੱਕ ਸਾਲ ਪਹਿਲਾਂ ਕੋਈ ਲੜਕਾ ਵਰਗਲਾ ਕੇ ਆਪਣੇ ਨਾਲ ਲੈ ਗਿਆ ਸੀ ਤੇ ਹੁਣ ਪਰਿਵਾਰ ਆਪਣੀ ਲੜਕੀ ਨੂੰ ਵਾਪਸ ਲੈਣ ਦੇ ਲਈ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਇਸ ਬਾਬਤ ਜਲਾਲਾਬਾਦ ਸਿਟੀ ਅੰਦਰ ਇੱਕ ਐਫ ਆਈ ਆਰ ਬਾਹਠ ਜੋ ਕਿ ਦਰਜ ਕਰਵਾਈ ਸੀ ਅਤੇ ਉਸ ਤੇ ਕੋਈ ਠੋਸ ਕਾਰਵਾਈ ਹੁੰਦੀ ਦਿਖਾਈ ਨਹੀਂ ਦਿੱਤੀ, ਜਿਸ ਤੋਂ ਤੰਗ ਪਰੇਸ਼ਾਨ ਆ ਕੇ ਲੜਕੀ ਦੇ ਮਾਤਾ-ਪਿਤਾ ਨੇ ਰਿਸ਼ਤੇਦਾਰ ਅਤੇ ਪੰਜਾਬ ਕਿਸਾਨ ਸਭਾ ਦੇ ਸਹਿਯੋਗ ਦੇ ਨਾਲ ਡੀਐਸਪੀ ਦਫ਼ਤਰ ਦੇ ਬਾਹਰ ਧਰਨਾ ਲਗਾ ਨਾਅਰੇਬਾਜ਼ੀ ਕੀਤੀ, ਜਿਸ ਤੋਂ ਬਾਅਦ ਡੀਐਸਪੀ ਜਤਿੰਦਰ ਸਿੰਘ ਗਿੱਲ ਦੇ ਨਾਲ ਸਾਡੀ ਟੀਮ ਦੇ ਦੁਆਰਾ ਗੱਲਬਾਤ ਜਦ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਕੁੱਲ ਗਿਆਰਾਂ ਲੋਕਾਂ ਦੇ ਖਿਲਾਫ ਮਾਮਲਾ ਦਰਜ ਹੋਇਆ ਹੈ, ਜਿਨ੍ਹਾਂ ਦੇ ਵਿੱਚੋਂ ਅੱਠ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ ਅਤੇ ਉਹਨਾਂ ਨੂੰ ਗ੍ਰਿਫਤ ਦੇ ਵਿੱਚ ਲਿਆ ਗਿਆ। ਤਿੰਨ ਦੋਸ਼ੀ ਜੋ ਕਿ ਉਹਨਾਂ ਦੀ ਗ੍ਰਿਫਤ ਚੋਂ ਹਾਲੇ ਵੀ ਬਾਹਰ ਨੇ, ਜਲਦੀ ਹੀ ਉਹਨਾਂ ਨੂੰ ਵੀ ਅ, ਗ੍ਰਿਫਤਾਰ ਕੀਤਾ ਜਾਏਗਾ। ਹੋਰ ਕੀ ਕੁਝ ਕਿਹਾ ਡੀਐਸਪੀ ਜਤਿੰਦਰ ਸਿੰਘ ਗਿੱਲ ਨੇ, ਤੁਸੀਂ ਆਪ ਹੀ ਸੁਣ ਲਓ।
ਜਲਾਲਾਬਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਐਸਪੀ ਜਲਾਲਾਬਾਦ ਮੁਰਦਾਬਾਦ,
ਜੀ, ਅੱਜ ਧਰਨਾ ਲਗਾਇਆ ਗਿਆ ਇੱਥੇ, ਵਜ੍ਹਾ ਕੀ ਆ ਔਰ ਕਿਉਂ ਧਰਨਾ ਲਗਾਇਆ ਗਿਆ?
ਅਸੀਂ ਧਰਨਾ ਲਗਾਇਆ, ਮੇਰੀ ਬੇਟੀ ਪੰਦਰਾਂ ਸਾਲ ਦੀ, ਸਾਲ ਹੋ ਗਿਆ ਲਾਪਤਾ ਹੈ, ਉਹਦਾ ਕੋਈ ਪਤਾ ਨਹੀਂ ਲੱਗ ਰਿਹਾ, ਕੋਈ ਕੁਝ ਨਹੀਂ। ਅਸੀਂ ਡਿਪਟੀ ਕੋਲ, ਐਸਐਸਪੀ ਕੋਲ, ਸਭ ਕੋਲ ਹੋ ਚੁੱਕੇ ਹਾਂ, ਸਾਡੀ ਕੋਈ ਕਿਸੇ ਸੁਣਾਈ ਨਹੀਂ ਕੀਤੀ। ਅੱਜ ਸਾਨੂੰ ਮਜਬੂਰ ਹੋ ਕੇ ਸਾਨੂੰ ਧਰਨਾ ਲਾਣਾ ਪਿਆ ਹੈ। ਅੱਜ ਮੇਰਾ ਸਾਡੀ ਮੰਗ ਹੈ ਮੇਰੀ ਬੇਟੀ ਵਾਪਸ ਪੇਸ਼ ਕੀਤੀ ਜਾਵੇ ਸਾਡੇ ਘਰ। ਅਸੀਂ ਬਹੁਤ ਪਰੇਸ਼ਾਨ ਹਾਂ, ਦੁਖੀ ਹਾਂ, ਗਰੀਬ ਹਾਂ, ਤਾਂ ਨਹੀਂ ਸਾਡੀ ਸੁਣਾਈ ਹੁੰਦੀ ਵੀ ਜੇ ਅੱਜ ਸਾਡੇ ਕੋਲ ਪੈਸਾ ਹੁੰਦਾ ਮੇਰੀ ਬੇਟੀ ਅੱਜ ਘਰੇ। ਬਸ ਮੇਰੀ ਇਹ ਮੰਗ, ਸਾਨੂੰ ਅੰਦਰ ਬੁਲਾ ਕੇ ਡਿਪਟੀ ਬਹੁਤ ਸਾਡੇ ਖਿਲਾਫ ਬੋਲਾ, ਬਹੁਤ ਪੁੱਠਾ ਬੋਲਾ ਹੈ। ਕਿਹੜੀ ਕੋਲੋਂ ਬੋਲਾ? ਕੀ ਸਾਡੀ ਕੋਈ ਵੈਲਿਊ ਨਹੀਂ ਹੈਗੀ ਕਿ ਕੀ ਨਹੀਂ ਹੈਗਾ? ਸਾਨੂੰ ਅੰਦਰ ਬੁਲਾ ਕੇ ਪਰ ਗੱਲਬਾਤ ਕਰੋ। ਮਾਂ ਪਿਓ, ਅਸੀਂ ਮਾਂ ਪਿਓ ਗਏ ਹਾਂ, ਅਸੀਂ ਕਿੰਨਾ ਹੀ ਕਿਹਾ ਹੈ, ਪਰ ਸਰ ਕੋਈ ਤਾਂ ਕਾਰਵਾਈ ਕਰਨੀ ਚਾਹੀਦੀ ਹੈ, ਪਰ ਇਹ ਸਾਨੂੰ ਬਹੁਤ ਉਲਟ ਬੋਲਾ ਹੈ। ਇਹਨੂੰ ਤਮੀਜ਼ ਜਮਾ ਨਹੀਂ ਹੈਗੀ ਇਹਨੂੰ ਬੋਲਣ ਦੀ ਇਹਨੂੰ। ਬਸ ਸਾਡੀ ਇਹ ਮੰਗ ਹੈ ਮੇਰੀ ਬੇਟੀ ਵਾਪਸ ਕੀਤੀ ਜਾਵੇ। ਅਸੀਂ ਕੋਈ ਕਿਸੇ ਤੇ ਕੋਈ ਕਾਰਵਾਈ ਨਹੀਂ ਕਰਾਉਂਦੇ, ਕੁਛ ਨਹੀਂ, ਸਾਡੀ ਇੱਕੋ ਮੰਗ ਹੈ ਮੇਰੀ ਕੁੜੀ ਵਾਪਸ ਕੀਤੀ ਜਾਵੇ।
ਕਿੰਨਾ ਟਾਈਮ ਹੋ ਗਿਆ?
ਸਾਲ ਹੋ ਗਿਆ ਮੇਰੀ ਕੁੜੀ ਲਾਪਤਾ ਹੈ।
ਹਾਂਜੀ ਸਰ, ਅੱਜ ਤੁਹਾਡੇ ਦੁਆਰਾ ਇੱਥੇ ਧਰਨਾ ਲਗਾਇਆ ਗਿਆ, ਕਿਉਂ ਲਗਾਇਆ ਗਿਆ, ਕੀ ਵਜ੍ਹਾ ਹੈ?
ਆਪਾਂ ਬੋਲਾਂਗੇ।
ਇੱਕ ਮੇਰੀ ਬੇਟੀ ਹੈਗੀ ਸੀ, ਉਮਰ ਪੰਦਰਾਂ ਸਾਲ ਹੈ, ਪਿਛਲੇ ਇੱਕ ਸਾਲ ਤੋਂ ਲਾਪਤਾ ਹੈ।
ਹੂੰ
ਜੋ ਮੁੰਡੇ ਬਾਰੇ ਲੈ ਗਏ ਸੀ ਉਹ ਅਜੇ ਤੱਕ ਬਰਾਮਦ ਨਹੀਂ ਹੋਏ। ਮਤਲਬ ਅਸੀਂ ਵਾਰ-ਵਾਰ ਡੀਐਸਪੀ ਨਾਲ, ਡੀਆਈਜੀ ਨਾਲ, ਐਸਐਸਪੀ ਫਾਜ਼ਿਲਕਾ ਨਾਲ ਰਾਬਤਾ ਕੀਤਾ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਅੱਛਾ ਜੀ। ਹੂੰ ਹੁਣ ਆਖਰ ਧਰਨਾ ਲਗਾਉਣਾ ਪਿਆ?
ਹਾਂਜੀ ਹਾਂਜੀ ਧਰਨਾ ਲਗਾਉਣਾ ਪਿਆ।
ਹੁਣ ਕੋਈ ਗੱਲਬਾਤ ਹੋਈ ਡੀਐਸਪੀ ਸਾਹਿਬ ਨਾਲ?
ਡੀਐਸਪੀ ਸਾਹਿਬ ਕਹਿ ਰਹੇ ਨੇ ਕਿ ਅਸੀਂ ਲੱਗੇ ਹੋਏ ਹਾਂ, ਅੱਠ ਬੰਦਿਆਂ ਤੇ ਪਰਚਾ ਕੀਤਾ ਹੈ, ਉਹਨਾਂ ਨੇ ਜ਼ਮਾਨਤਾਂ ਕਰਾ ਲਈਆਂ ਨੇ, ਮਤਲਬ ਦੋ ਤਿੰਨ ਜਣੇ ਰਹਿੰਦੇ ਨੇ, ਉਹ ਵੀ ਗ੍ਰਿਫਤਾਰ ਕਰ ਲਵਾਂਗੇ। ਪਰ ਅਸੀਂ ਕਿਹਾ ਸਾਨੂੰ ਤਾਂ ਲੜਕੀ ਵਾਪਸ ਚਾਹੀਦੀ, ਸਾਨੂੰ ਹੋਰ ਕੋਈ ਕੁਛ ਨਹੀਂ ਚਾਹੀਦਾ ਸਾਨੂੰ।
ਧਰਨਾ
ਧਰਨਾ ਲਗਾਤਾਰ ਜਾਰੀ ਰਹੇਗਾ ਜਿੰਨਾ ਚਿਰ ਲੜਕੀ ਵਾਪਸ ਨਹੀਂ ਆਊ।
ਅੱਜ ਡੀਐਸਪੀ ਦਫ਼ਤਰ ਦੇ ਬਾਹਰ ਧਰਨਾ ਲਗਾਇਆ, ਕੀ ਕਾਰਨ ਹੈ?
ਅੱਜ ਡੀਐਸਪੀ ਦਫ਼ਤਰ ਜਲਾਲਾਬਾਦ ਵਿਖੇ ਇੱਕ ਨਾਬਾਲਗ ਲੜਕੀ ਇੱਕ ਸਾਲ ਹੋ ਗਿਆ ਲਾਪਤਾ ਹੈ ਸਾਡੇ ਤਾਰਾ ਸਿੰਘ ਵਾਲੇ ਮੋੜ ਤੋਂ। ਉਸ ਮੰਗ ਨੂੰ ਲੈ ਅੱਜ ਭੁੱਖ ਹੜਤਾਲ ਤੇ ਬੈਠਾ ਹੈ। ਲੰਮੇ ਸਮੇਂ ਤੋਂ ਇਹ ਜਦੋਜਹਿਦ ਕਰ ਰਹੇ ਨੇ ਡੀਐਸਪੀ ਦਫ਼ਤਰ ਜਲਾਲਾਬਾਦ, ਸਿਟੀ ਥਾਣਾ ਜਲਾਲਾਬਾਦ, ਇਹ ਮੁਕੱਦਮਾ ਸਿਟੀ ਥਾਣੇ 'ਚ, ਡੀਆਈਜੀ ਰੇਂਜ ਫਿਰੋਜ਼ਪੁਰ ਵੀ ਸਾਡੀ ਕੁੜੀ ਸਾਨੂੰ ਵਾਪਸ ਕਰਾਈ ਜਾਵੇ। ਮਰਦੇ ਅੱਜ ਪਰਿਵਾਰ ਜਿਹੜਾ ਆ ਕੇ ਹੋਰ ਕੋਈ ਚਾਰਾ ਨਾ ਵੇਖਦੇ ਹੋਏ ਕੋਰਟਾਂ 'ਚ ਵੀ ਖੱਜਲ ਖੁਆਰ ਹੋ ਗਿਆ, ਗਰੀਬ ਪਰਿਵਾਰ ਏ। ਅੱਜ ਅਖੀਰ ਨੂੰ ਉਹ ਜਿਹੜਾ ਪਰਿਵਾਰ ਏ ਆਪਦੇ ਰਿਸ਼ਤੇਦਾਰਾਂ ਨੂੰ ਲੈ ਕੇ ਆ ਖਾਤਰ ਇਨਸਾਫ ਦੀ ਮੰਗ ਨੂੰ ਲੈ ਕੇ ਵੀ ਸਾਡੀ ਛੋਟੀ ਬੱਚੀ ਏ, ਪੰਦਰਾਂ ਸਾਲ ਦੀ ਬੱਚੀ ਏ, ਉਹਨੂੰ ਵਰਗਲਾ ਕੇ ਕੋਈ ਮੁੰਡਾ ਲੈ ਗਿਆ ਤੇ ਉਹਨੂੰ ਘੱਟੋ ਘੱਟ ਸਾਡਾ ਬੱਚਾ ਤਾਂ ਸਾਨੂੰ ਵਾਪਸ ਕਰਾਇਆ ਜਾਵੇ। ਉਸ ਮੰਗ ਨੂੰ ਲੈ ਕੇ ਅੱਜ ਇਹ ਭੁੱਖ ਹੜਤਾਲ ਤੇ ਬੈਠੇ ਨੇ। ਉਹਦੀ ਹਮਾਇਤ ਦੇ ਵਿੱਚ ਅਸੀਂ ਆਪਣੀ ਪੰਜਾਬ ਕਿਸਾਨ ਸਭਾ ਵੱਲੋਂ ਔਰ ਐਂਟੀ ਕਰਪਸ਼ਨ ਬਿਊਰੋ ਵੱਲੋਂ ਸਾਡੇ ਰਾਜੂ ਖੇੜਾ ਜੀ, ਅਸੀਂ ਆ ਕੇ ਆਪਣੇ ਸਾਥੀਆਂ ਸਮੇਤ ਬੈਠੇ ਹਾਂ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਇਹਨਾਂ ਦੇ ਨਾਲ ਤਨੋਂ ਮਨੋਂ ਨਾਲ ਖੜੇ ਹਾਂ ਔਰ ਜਿੰਨੀ ਦੇਰ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਬੈਠੇ ਹਾਂ ਜੀ।
ਹਾਂਜੀ ਸਰ, ਫਿਰ ਉਸ ਤੋਂ ਬਾਅਦ ਕੋਈ ਡੀਐਸਪੀ ਸਾਹਿਬ ਨੂੰ ਮਿਲੇ, ਕੋਈ ਗੱਲਬਾਤ ਹੋਈ?
ਡੀਐਸਪੀ ਸਾਹਿਬ ਨੇ ਬੁਲਾਇਆ ਸੀ ਅੰਦਰ ਸਾਡੇ ਵਫਦ ਨੂੰ, ਰਾਜੂ ਖੇੜਾ ਜੀ ਦੀ ਅਗਵਾਈ 'ਚ ਸਾਡਾ ਵਫਦ ਗਿਆ ਸੀ। ਗੱਲਬਾਤ ਜਾਰੀ ਏ, ਪਰ ਗੱਲ ਉੱਥੇ ਹੀ ਆ ਕੇ ਮੁੱਕਦੀ ਵੀ ਜਿੰਨੀ ਦੇਰ ਤੱਕ ਲੜਕੀ ਨਹੀਂ ਆਉਂਦੀ। ਹੁਣ ਗੱਲਾਂ ਤਾਂ ਅੱਗੇ ਸਾਲ ਹੋ ਗਿਆ, ਵਿਚਾਰਾ ਪਰਿਵਾਰ ਵੀ ਕਰਦਾ, ਸਾਡਾ ਵੀ ਜਿੱਥੇ ਤੱਕ ਰਾਬਤਾ ਹੁੰਦਾ, ਅਸੀਂ ਉੱਥੋਂ ਤੱਕ ਰਾਬਤਾ ਕਰ ਰਹੇ ਹਾਂ। ਸਾਡੀ ਆਹੀ ਮੰਗ ਏ ਵੀ ਜਿਹੜਾ ਲੜਕੀ ਵਾਪਸ ਕਰਾਈ ਜਾਵੇ, ਕੱਲੀ ਹੋਰ ਸਾਡੀ ਕੋਈ ਮੰਗ ਨਹੀਂ ਹੈ, ਲੜਕੀ ਵਾਪਸ ਕਰਾਈ ਜਾਵੇ। ਉਨੀ ਦੇਰ ਤੱਕ ਇਹ ਪਰਿਵਾਰ ਭੁੱਖ ਹੜਤਾਲ ਦੇ ਤੇ ਬੈਠਾ ਹੈ।
ਹਾਂਜੀ ਹਾਂਜੀ
ਤੁਹਾਡੇ ਤੁਸੀਂ ਵੀ ਅੰਦਰ ਗਏ ਹੋ, ਡੀਐਸਪੀ ਸਾਹਿਬ ਦੇ ਨਾਲ ਗੱਲਬਾਤ ਹੋਈ ਹੈ, ਕੀ ਗੱਲਬਾਤ ਹੋਈ ਹੈ ਔਰ ਮੇਨ ਕਾਰਨ ਕੀ ਅੱਜ ਇਹ ਧਰਨਾ ਲੱਗਣ ਦੇ?
ਅੱਜ ਅਸੀਂ ਜਲਾਲਾਬਾਦ ਡੀਐਸਪੀ ਦਫ਼ਤਰ ਦੇ ਬਾਹਰ ਧਰਨਾ ਲਾਇਆ। ਜਿਹੜਾ ਅੱਜ ਧਰਨਾ ਲੱਗਿਆ, ਪੰਜਾਬ ਕਿਸਾਨ ਸਭਾ ਦੇ ਪ੍ਰਧਾਨ ਅਸ਼ੋਕ ਕੰਬੋਜ ਜੀ ਤੇ ਸਾਰੀ ਟੀਮ ਸਾਡੀ ਐਂਟੀ ਕਰਪਸ਼ਨ ਬਿਊਰੋ, ਤੇ ਇਹਨਾਂ ਦੀ ਨਾ ਲੜਕੀ ਇੱਕ ਸਾਲ ਹੋ ਗਿਆ, ਨਾਬਾਲਗ ਲੜਕੀ ਸੀ ਪੰਦਰਾਂ ਸਾਲ ਦੀ, ਤੇ ਇੱਕ ਸਾਲ ਹੋ ਗਿਆ ਤੇ ਉਹਨਾਂ ਦੀ ਕੁੜੀ ਘਰ ਨਹੀਂ ਆ ਰਹੀ ਤੇ ਨਾ ਕਿਸੇ ਤਰ੍ਹਾਂ ਦਾ ਉਹਨਾਂ ਪਤਾ ਲੱਗ ਰਿਹਾ। ਉੱਚ ਅਧਿਕਾਰੀਆਂ ਤੱਕ ਨਹੀਂ ਪਹੁੰਚ ਕੀਤੀ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਪਤਾ ਨਹੀਂ ਇਹ ਜੇ ਤਗੜੇ ਘਰ ਦੀ ਹੁੰਦੀ ਤੇ ਮੈਨੂੰ ਲੱਗਦਾ ਮਿੰਟੋ ਮਿੰਟੀ ਕੁੜੀ ਘਰੇ ਆ ਜਾਣੀ ਸੀ। ਅੱਜ ਮਾੜੇ ਪਰਿਵਾਰ ਹੈ, ਗਰੀਬ ਪਰਿਵਾਰ ਹੈ ਤੇ ਸੜਕਾਂ ਤੇ ਫਿਰਦੇ ਨੇ ਤੇ ਵੱਡੇ ਵੱਡੇ ਉੱਚ ਅਧਿਕਾਰੀਆਂ ਕੋਲ ਵੀ ਹੋਏ ਨੇ ਤੇ ਕੋਈ ਸੁਣਵਾਈ ਨਹੀਂ ਹੋਈ। ਤੇ ਅੱਜ ਮਜਬੂਰ ਹੋ ਕੇ ਜਲਾਲਾਬਾਦ ਡੀਐਸਪੀ ਦਫ਼ਤਰ ਦੇ ਬਾਹਰ ਧਰਨਾ ਲਾਇਆ। ਅਸੀਂ ਅੰਦਰ ਗਏ ਸੀ, ਡੀਐਸਪੀ ਸਾਹਿਬ ਨੂੰ ਮਿਲੇ ਆ ਤੇ ਡੀਐਸਪੀ ਨੇ ਇਹ ਕਿਹਾ ਵੀ ਗਿਆਰਾਂ ਬੰਦਿਆਂ ਤੇ ਪਰਚਾ ਕੀਤਾ ਸੀ ਤੇ ਅੱਠ ਅਸੀਂ ਫੜ ਲਏ ਨੇ ਤੇ ਤਿੰਨ ਰਹਿ ਗਏ ਨੇ। ਤੇ ਬਾਕੀ ਕੁੜੀ ਬਾਰੇ ਅਸੀਂ ਗੱਲ ਕੀਤਾ ਵੀ ਚਲੋ ਮੇਨ ਦਿਨ ਘਰ ਦੇ ਕਹਿੰਦੇ ਸਾਨੂੰ ਕੁੜੀ ਚਾਹੀਦੀ ਏ, ਪਰਚੇ ਚਲੋ ਜਿਹਦੇ ਹੋ ਗਏ ਹੋ ਗਏ, ਜਿਹੜੇ ਫੜ ਲਏ ਫੜਾ ਲਏ, ਸਾਡੀ ਕੁੜੀ ਕਿਉਂ ਨਹੀਂ ਘਰੇ ਆ ਰਹੀ? ਤੇ ਡੀਐਸਪੀ ਨੇ ਤਾਂ ਕਿਹਾ ਵੀ ਚਲੋ ਮੈਂ ਲਾਣਾ ਜ਼ੋਰ, ਇੱਕ ਹਫ਼ਤੇ ਦਾ ਟਾਈਮ ਦਿਓ ਮੈਨੂੰ ਤੇ ਮੈਂ ਜਲਦ ਤੋਂ ਜਲਦ ਇਹਨਾਂ ਦੀ ਕੁੜੀ ਬਰਾਮਦ ਕਰਾਵਾਂਗਾ।
ਕੁੜੀ ਬਾਰੇ ਪਤਾ ਨਹੀਂ ਲੱਗ ਰਿਹਾ, ਵਜ੍ਹਾ ਕੀ ਹੈ, ਕੁੜੀ ਕਿੱਥੇ ਹੈ, ਇਸ ਦੇ ਬਾਰੇ ਕੋਈ ਇਤਲਾਹ ਨਹੀਂ, ਕੋਈ ਪਤਾ ਨਹੀਂ।
ਵੇਖੋ, ਪੁਲਿਸ ਚਾਹਵੇ ਨਾ ਤੇ ਘੰਟੇ 'ਚ ਕੁੜੀ ਇਹਨਾਂ ਦੀ ਬਰਾਮਦ ਹੋ ਸਕਦੀ ਹੈ। ਤੇ ਕੁੜੀ ਇਹ ਮੈਨੂੰ ਲੱਗਦਾ ਵੀ ਦਿਲੋਂ ਇਹ ਪੁਲਿਸ ਨਹੀਂ ਕਰ ਰਹੀ ਮਦਦ, ਦਿਲੋਂ ਕਰ ਲੈਣ, ਇੱਕ ਘੰਟਾ ਲਾ ਲੈਣਾ, ਫੋਕਸ ਕਰ ਲੈਣਾ ਤੇ ਇਹ ਮਿੰਟੋ ਮਿੰਟੀ ਕੁੜੀ ਇਹਨਾਂ ਦੇ ਘਰੇ ਆ ਜਾਏਗੀ। ਇੱਥੇ ਵੱਡੇ ਵੱਡੇ ਕ੍ਰਾਈਮ ਕਰਦੇ ਨੇ, ਤੁਸੀਂ ਤੁਹਾਨੂੰ ਪਤਾ ਹੀ ਹੈ, ਕਤਲੇ ਹੋ ਜਾਂਦੇ ਨੇ, ਬੰਬ ਬਲਾਸਟ ਹੋ ਜਾਂਦੇ ਨੇ ਤੇ ਮਿੰਟੋ ਮਿੰਟੀ ਇਹ ਲੱਭ ਲੈਂਦੇ ਨੇ। ਕੁੜੀ ਦਾ ਕਿੱਡਾ ਕੁ ਮਸਲਾ ਹੈ?
ਨਹੀਂ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਵੱਡੇ ਅਧਿਕਾਰੀਆਂ ਤੱਕ ਵੀ ਗੱਲਬਾਤ ਹੋਈ, ਡੀਆਈਜੀ ਰੇਂਜ ਤੱਕ ਸਾਰੀ ਗੱਲਬਾਤ ਹੋਈ ਹੈ, ਉਹਨਾਂ ਤੱਕ ਵੀ ਪਹੁੰਚ ਕੀਤੀ ਗਈ ਹੈ, ਫਿਰ ਅਸਲ ਵਜ੍ਹਾ ਕੀ ਹੈ, ਕਾਰਵਾਈ ਨਾ ਹੋਣ ਦੀ ਵਜ੍ਹਾ ਕੀ ਹੈ ਵੀ ਕਾਰਵਾਈ ਨਹੀਂ ਹੋ ਰਹੀ?
ਕਾਰਵਾਈ ਜੋ ਮਾੜੇ ਬੰਦੇ ਨੇ, ਗਰੀਬ ਬੰਦੇ ਨੇ, ਬਸ ਮਾੜੇ ਬੰਦਿਆਂ ਕਰਕੇ ਇਹਨਾਂ ਦੀ ਸੁਣਵਾਈ ਨਹੀਂ ਹੁੰਦੀ। ਤਗੜਾ ਹੁੰਦਾ ਤਾਂ ਮਿੰਟੋ ਮਿੰਟੀ ਇਹਨਾਂ ਦੀ ਕੁੜੀ ਆ ਜਾਣੀ ਸੀ। ਗਰੀਬ ਪਰਿਵਾਰ ਨੇ, ਕਿਤੇ ਸੁਣਵਾਈ ਨਹੀਂ ਹੋ ਰਹੀ ਇਹਨਾਂ ਦੀ। ਆਹੀ ਮੈਨੂੰ ਤਾਂ ਲੱਗਦਾ ਪਿਆ ਆਹੀ ਗੁਨਾਹ ਹੈ, ਗਰੀਬ ਹੁੰਦਾ ਗੁਨਾਹ ਹੈ।
ਬਸ ਆਹੀ ਗੁਨਾਹ ਹੈ।
ਪੰਦਰਾਂ ਸਾਲ ਦੀ ਕੁੜੀ ਏ, ਲੇਕਿਨ ਮਾਲ ਬਾਲਕ ਨਾ ਬਾਲਕ ਕੁੜੀ ਹੈ ਪੰਦਰਾਂ ਸਾਲ ਦੀ, ਕਿੰਨੀ ਕਿੰਨੀ ਕੁ ਸਮਝ ਆਉਂਦੀ ਉਹਨੂੰ। ਉਹਨੂੰ ਗੁੰਮਰਾਹ ਕਰਕੇ ਕੋਈ ਸ਼ਰਾਰਤੀ ਅਨਸਰ ਲੈ ਗਏ ਨੇ ਤੇ ਉਹ ਵਿਚਾਰੇ ਮਾਂ ਪਿਓ, ਸਾਰਾ ਪਿੰਡ ਸਾਰਾ ਇੱਥੇ ਇਕੱਠਾ ਹੋਇਆ ਖੜਾ ਹੈ। ਪ੍ਰਧਾਨ ਅਸ਼ੋਕ ਕੰਬੋਜ ਜੀ, ਸਾਰੀ ਟੀਮ, ਕਾਫੀ ਸਾਲ ਹੋ ਗਿਆ ਪ੍ਰਧਾਨ ਅਸ਼ੋਕ ਕੰਬੋਜ ਜੀ ਪੂਰੀ ਟੀਮ ਨਾਲ ਸਾਥ ਦੇ ਰਹੇ ਨੇ। ਪਤਾ ਨਹੀਂ ਕਿਉਂ ਪੁਲਿਸ ਨਲਾਇਕੀ ਕਰ ਰਹੇ ਨੇ। ਫਿਰ ਕਹਿੰਦੇ ਨੇ ਵੀ ਇਹ ਧਰਨੇ ਲਾਉਂਦੇ ਨੇ ਪੰਜਾਬ ਕਿਸਾਨ ਸਭਾ ਵਾਲੇ। ਦੇਖੋ, ਗਰੀਬ ਜਨਤਾ ਨੇ ਆਉਣਾ, ਪ੍ਰਧਾਨ ਕੋਲ ਆਸ ਲੈ ਕੇ ਆਉਣਾ, ਤੇ ਸਾਡੀ ਮਜਬੂਰੀ ਹੈ ਧਰਨੇ ਲਾਉਣਾ। ਜੇ ਪੁਲਿਸ ਨਾ ਸਾਥ ਦੇਵੇਗੀ ਤੇ ਗਰੀਬ ਜਨਤਾ ਨੇ ਕਿੱਥੇ ਆਣਾ? ਉਹਨਾਂ ਨੂੰ ਜਿੱਥੇ ਕੋਈ ਆਸ ਲੱਗਦੀ ਹੈ ਪ੍ਰਧਾਨ ਜੀ ਅਸ਼ੋਕ ਕੋਲ, ਉਹਨਾਂ ਨੂੰ ਆਸ ਲੱਗਦੀ, ਆਉਂਦੇ ਨੇ। ਤੇ ਫਿਰ ਇਹ ਸ਼ੋਕ ਇਹਨਾਂ ਵਾਸਤੇ ਮਾੜਾ ਹੈ, ਪੁਲਿਸ ਵਾਸਤੇ ਵੀ ਸ਼ੋਕ ਮਾੜਾ ਹੈ, ਸ਼ੋਕ ਧਰਨੇ ਲਾਉਂਦਾ, ਸ਼ੋਕ ਇਹੀ ਕਰਦਾ। ਕੋਈ ਸ਼ੋਕ ਖਾਂਦੇ ਖਾਂਦੇ ਧਰਨੇ ਨਹੀਂ ਲਾਉਂਦਾ, ਅਸੀਂ ਖਾਂਦੇ ਖਾਂਦੇ ਧਰਨੇ ਨਹੀਂ ਲਾਉਂਦੇ। ਜੇ ਪੁਲਿਸ ਸੌਖੇ ਪਈ ਪੈਰੀ ਗਰੀਬ ਜਨਤਾ ਦੀ ਸੁਣਵਾਈ ਕਰੇਗੀ ਤਾਂ ਧਰਨੇ ਧੁਰਨੇ ਲਾਉਣ ਦੀ ਲੋੜ ਹੀ ਨਹੀਂ ਪੈਣੀ। ਇਹੀ ਮੰਗ ਹੈ, ਕਹਿੰਦੇ ਜਲਦ ਤੋਂ ਜਲਦ ਇਹਨਾਂ ਦੀ ਕੁੜੀ ਇਹਨਾਂ ਦੇ ਘਰ ਲਿਆਂਦੀ ਜਾਵੇ। ਤੇ ਮਾਨਯੋਗ ਡੀਐਸਪੀ ਸਾਹਿਬ ਨੂੰ ਅਸੀਂ ਫਿਰ ਅਪੀਲ ਕਰਨੇ ਵੀ ਆਹ ਸਾਨੂੰ ਚੰਗਾ ਨਹੀਂ ਲੱਗਦਾ ਵੀ ਤੁਹਾਡੇ ਬੂਹੇ ਦੇ ਅੱਗੇ ਅਸੀਂ ਧਰਨੇ ਲਾਏ ਨੇ, ਤੇ ਇਹਨਾਂ ਜਲਦ ਤੋਂ ਜਲਦ ਉਹਨਾਂ ਦੀ ਨਾਬਾਲਗ ਕੁੜੀ ਹੈ ਤੇ ਉਹਨਾਂ ਨੂੰ ਘਰੇ ਪਹੁੰਚਾਈ ਜਾਵੇ। ਇੰਨੇ ਕਹਿੰਦਾ ਖੀਮਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਸਰ, ਮਲਕੀਤ ਗੱਲ ਕਰ ਰਿਹਾ ਜੀ ਮੈਂ।
ਹਾਂਜੀ
ਸਰ, ਅੱਜ ਡੀਐਸਪੀ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਗਿਆ ਸੀ, ਇੱਕ ਪਿੰਡ ਥਾਰਾ ਸਿੰਘ ਵਾਲੇ ਤੋਂ ਪਰਿਵਾਰ ਸੀਗਾ ਜੀ।
ਹਾਂਜੀ ਹਾਂਜੀ।
ਹਾਂਜੀ ਸਰ, ਕੀ ਮਸਲਾ ਜੀ ਉਹ ਪੂਰਾ?
ਇਹ ਇਹਨਾਂ ਦੀ ਲੜਕੀ ਦਾ ਮਸਲਾ, ਲੜਕੀ ਚਲੇ ਗਈ ਕਿਸੇ ਲੜਕੇ ਦੇ ਨਾਲ, ਉਹਦੇ ਸੰਬੰਧੀ ਪਰਚਾ ਵੀ ਦਰਜ ਕੀਤਾ ਹੋਇਆ ਤੇ ਉਹਦੇ ਸੰਬੰਧ 'ਚ ਇਹਨਾਂ ਨੇ ਧਰਨਾ ਲਾਇਆ ਸੀਗਾ।
ਜੀ ਸਰ। ਹਾਂਜੀ ਸਰ। ਜੀ ਸਰ।
ਉਹਦੇ 'ਚ ਇਹ ਹੈ, ਇਹਨਾਂ ਨੇ ਗਿਆਰਾਂ ਬੰਦਿਆਂ ਦੇ ਨਾਂ ਲਿਖਾਏ ਸੀ, ਜਿਹਦੇ ਵਿੱਚੋਂ ਅੱਠ ਬੰਦੇ ਅਸੀਂ ਫੜ ਲਏ।
ਹਾਂਜੀ ਸਰ। ਜੀ ਸਰ।
ਬਾ ਮੁੰਡਾ ਰਹਿ ਗਿਆ, ਕੁੜੀ ਰਹਿ ਗਈ, ਇੱਕ ਬੰਦਾ ਹੋਰ ਰਹਿ ਗਿਆ ਫੜਨ ਵਾਲਾ।
ਜੀ, ਤਾਂ ਸਰ ਉਹਨਾਂ ਦਾ ਕਹਿਣਾ ਹੈ ਕਿ ਪਿਛ ਲਗਭਗ ਇੱਕ ਸਾਲ ਦੇ ਕਰੀਬ ਹੋ ਗਿਆ ਅਤੇ ਕੋਈ ਸੰਸ ਉਹਨਾਂ ਦੁਆਰਾ ਕਹਿਣਾ ਕਿ ਕੋਈ ਸੰਤੁਸ਼ਟ ਕਾਰਵਾਈ ਜਾਂ ਮੁਖੀ ਜਿਹੜਾ ਮੇਨ ਮੁਖੀ ਹੈ, ਦੋਸ਼ੀ ਹੈ, ਉਹ ਫੜਿਆ ਨਹੀਂ ਜਾ ਰਿਹਾ।
ਤੇ ਦੇਖੋ, ਜੇ ਉਹੀ ਫੜਿਆ ਗਿਆ ਤਾਂ ਮਸਲਾ ਹੀ ਹੱਲ ਹੋ ਜਾਣਾ ਜੀ।
ਜੀ।
ਲੜਕੀ ਆਪਣੇ ਬਾਪ ਨੂੰ ਮੈਸੇਜ ਕਰਦੀ ਹੈ ਇੰਸਟਾਗ੍ਰਾਮ ਤੇ ਕਿ ਮੈਂ ਜਿੱਥੇ ਵੀ ਹਾਂ ਖੁਸ਼ ਹਾਂ, ਵਧੀਆ ਰਹਿ ਰਹੀ ਹਾਂ ਤੇ ਮੈਂ ਘਰੇ ਆ ਵੀ ਜਾਊਂਗੀ, ਪਰ ਤੁਸੀਂ ਇਹ ਜਿਹੜਾ ਪਰਚਾ ਕਰਾਇਆ ਇਹਨੂੰ ਕੈਂਸਲ ਕਰਾ ਦਿਓ ਤੇ ਮੈਂ ਤੁਹਾਡੇ ਨਾਲ ਗੱਲ ਵੀ ਕਰ ਲਊ।
ਜੀ। ਜੀ ਜੀ। ਜੀ।
ਲੜਕੀ ਆਪਦੇ ਬਾਪ ਨਾਲ ਗੱਲ ਵੀ ਕਰਦੀ ਰਹੀ ਆ।
ਜੀ।
ਉਹਦੇ ਬਾਰੇ ਨਹੀਂ ਇਹਨਾਂ ਨੇ ਸਾਨੂੰ ਦੱਸਿਆ, ਬਟ ਸਾਨੂੰ ਪਤਾ ਜਦੋਂ ਲੱਗਿਆ ਫਿਰ ਇਹਨਾਂ ਨੇ ਸਾਡੀਆਂ ਪੁੱਟ ਕੀਤੀਆਂ ਚੀਜ਼ਾਂ। ਉਹ ਇੰਸਟਾਗ੍ਰਾਮ ਵੀ ਅਸੀਂ ਕੋਸ਼ਿਸ਼ ਕੀਤੀ ਵੀ ਉਹਨੂੰ ਚੈੱਕ ਆਊਟ ਕੀਤਾ ਜਾਵੇ ਕਿੱਥੋਂ ਆਇਆ, ਬਟ ਉਹ ਇੰਸਟਾਗ੍ਰਾਮ ਨੰਬਰ ਬੰਦ, I D ਬੰਦ ਹੋ ਗਈ।
ਜੀ। ਜੀ।
ਤਾਂ ਹੁਣ ਸਰ ਪ੍ਰਸ਼ਾਸਨ ਦੁਆਰਾ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਉਹਦੇ 'ਚ ਅਸੀਂ ਦੇਖ ਰਹੇ ਹਾਂ ਜੀ ਵੀ ਇਹਨਾਂ ਦਾ ਹੋਰ ਕਿਹਦੇ ਨਾਲ ਮੇਲ ਜੋਲ ਆ ਤੇ ਇਹ ਹੋਰ ਜਿਹੜੀ ਉਹ ਜਿਹੜੀ ਆਈਡੀ ਚੱਲੀ ਸੀ, ਕਿੱਥੋਂ ਚੱਲੀ ਸੀ, ਫਰਦਰ ਜਿਹੜੇ ਘਰ ਦੇ ਉਹਨਾਂ ਦੇ ਮੈਂਬਰ ਨੇ ਉਹਨਾਂ ਦੇ ਨੰਬਰ ਜਾਂ ਪਿੰਡ ਵਿੱਚ ਹੋਰ ਕੋਈ, ਜੇ ਇਹਨਾਂ ਨੂੰ ਦੱਸ ਪੁੱਛਿਆ ਵੀ ਤੁਹਾਨੂੰ ਲੱਗਦਾ ਵੀ ਹੋਰ ਬੰਦੇ ਤੇ ਸ਼ੱਕ ਹੈ, ਸਾਨੂੰ ਉਹਦਾ ਦੱਸ ਦੇਣਾ, ਅਸੀਂ ਉਹ ਵੀ ਨੰਬਰ ਚੈੱਕ ਕਰਾ ਲਾਂਗੇ।
ਜੀ। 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 ਹੂੰ।